ਆ ਗਏ, ਡੱਬੇ 'ਚ ਫਾੜੀਆਂ ਪੈਕ ਕਰ ਲਓ ਅੱਜ ਫੇਰ।
ਉਹ ਕੀ ਰੇਟ ਦੇਣਾ ਬਾਈ?
ਪੰਜ ਕਿਲੋ ਦੋ ਸੌ ਦੇ ਸਣੇ ਵਢਾਈ ਅੱਜ।
ਸਣੇ ਵਢਾਈ।
ਹਾਂਜੀ।
ਸੋ ਮਿੱਤਰੋ,
ਅਚਾਰੀ ਅੰਬ ਨੇ ਟਾਪੋ ਟਾਪ, ਅੱਜ ਫਸਟ ਨੰਬਰ, ਆ ਜਾਓ ਬਾਹਰ।
ਸੀਜ਼ਨ ਚੱਲ ਰਿਹਾ ਚਾਰੀ ਅੰਬਾਂ ਦਾ, ਤੇ ਚਾਰੀ ਅੰਬਾਂ ਬਿਨਾਂ ਸਰਦਾ ਨਹੀਂ। ਬਾਜੇ ਟਾਈਮ ਕੋਈ ਸਬਜ਼ੀ ਨਾ ਹੋਵੇ ਤਾਂ ਬੰਦਾ ਚਾਰ ਦੀਆਂ ਦੋ ਫਾੜੀਆਂ ਲੈ ਕੇ ਰੋਟੀ ਜਿਹੜੀ ਆ ਉਹ ਖੇਤ ਵੀ ਖਾ ਲੈਂਦਾ ਤੇ ਕਿਤੇ ਕੰਮ ਕਰਦੇ ਵੀ ਖਾ ਲੈਂਦਾ। ਧਨੀ ਰਾਮ ਪੰਜਾਬ ਤੋਂ ਲਾਈਵ ਤਸਵੀਰਾਂ, ਅਚਾਰ ਦਾ ਸੀਜ਼ਨ ਚੱਲ ਰਿਹਾ ਅੰਬਾਂ ਦਾ ਔਰ ਬਹੁਤ ਸਸਤੇ ਜਿਹੇ ਭਾਅ ਦੇ ਵਿੱਚ।
ਚੱਲ ਵੀ ਬੜਾਈ ਕਰ ਤੂੰ ਆ ਜੀ ਯਾਰ।
ਬਾਈ, ਕੀ ਨਾਂ ਜੀ ਤੁਹਾਡਾ?
ਹਾਂਜੀ, ਰਾਜੂ ਜੀ।
ਕੀ ਨਾਂ ਹੈ ਤੁਹਾਡਾ? ਇਹ ਕਿੰਨੇ ਕੁ ਦਿਨਾਂ ਦਾ ਸੀਜ਼ਨ ਹੋ ਰਿਹਾ ਹਲੇ?
ਅਜੇ ਚੱਲ ਜੂਗਾ ਵੀਹ ਪੰਦਰਾਂ ਦਿਨ ਹੋਰ ਲਾਸਟ ਚੱਲਦੇ ਨੂੰ ਦੋ ਮਹੀਨੇ ਹੋ ਗਏ ਨੇ।
ਔਰ ਕਿੰਨੇ ਦਿਨ ਹੋ ਗਏ ਚੱਲਦੇ ਨੂੰ? ਦੋ ਵਧੀਆ ਚੱਲ ਰਿਹਾ ਸੀਜ਼ਨ?
ਇੱਕ ਨੰਬਰ ਹੈ, ਕਦੇ ਘਾਟਾ ਨਹੀਂ ਪਿਆ ਗਿਆ, ਦਿਹਾੜੀ ਬਣਾ ਕੇ ਲੈ ਜਾਂਦੇ ਵੀਰੇ।
ਠੀਕ ਹੈ, ਠੀਕ ਹੈ। ਹੁਣ ਓਕੇ ਓਕੇ। ਅੱਛਾ, ਮਲਕਾਣਾ ਪੱਤੀ ਤੋਂ ਤੁਸੀਂ?
ਮਲਕਾਣਾ ਪੱਤੀ ਤੋਂ ਦੋ ਜਣੇ ਆ।
ਠੀਕ ਹੈ, ਠੀਕ ਹੈ। ਇੱਕ ਵਾਰੀ ਹੌਕਾ ਦੇ ਦੇ ਫੇਰ, ਉਹੀ ਹੌਕਾ ਦੇ ਦੇ ਇੱਕ ਵਾਰੀ।
ਹਾਂਜੀ, ਆ ਜਾਓ ਬਾਈ, ਚਾਰੀ ਅੰਬ ਆ ਗਏ, ਡੱਬੇ 'ਚ ਫਾੜੀਆਂ ਪੈਕ ਕਰ ਲਓ। ਜਵਾਕ ਲੈ ਜਾਂਦੇ ਨੇ ਸਕੂਲਾਂ ਦੇ ਡੱਬੇ 'ਚ ਪੈਕ ਕਰਕੇ ਲੈ ਜਾਓ ਚਾਰੀ ਅੰਬ ਫਾੜੀ, ਆ ਜਾਓ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਹੋਕਾ ਹੈ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਹੋਕਾ ਦੇ ਰਿਹਾ ਵੀਰ, ਔਰ Ik tara bole Punjabi channel ਦੇ ਨਾਲ ਤੁਸੀਂ ਜੁੜੇ ਰਹੋ। ਇਹ ਜਿਹੜੀ ਅੱਜ ਇਹਨੇ ਵੀਰ ਨੇ ਅਚਾਰ ਦੀ ਸ਼ਾਪ ਲਾਈ ਹੈ, ਸਾਡੇ ਪ੍ਰਧਾਨ ਸਾਹਿਬ ਹੀਰਾ ਜੈਨ ਸਾਹਿਬ ਦੀ ਸ਼ਾਪ ਦੇ ਬਿਲਕੁਲ ਨਾਲ ਇਹਨਾਂ ਨੇ ਅੱਜ ਰੇਹੜੀ ਲਾਈ ਹੋਈ ਹੈ ਇੱਥੇ।